ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਫਿਰ ਇਸ ਵੇਲੇ ਮੋਰਚੇ ਦੀ ਕੀ ਕੀ ਸਿਚੁਏਸ਼ਨ ਹੈ ਜੀ? ਚੜ੍ਹਦੀ ਕਲਾ ਹੈ ਇਸ ਵੇਲੇ ਕਿ ਲੋਕਾਂ ਦਾ ਕੀ ਰਿਸਪੌਂਸ ਹੈ?
ਵੇਖੋ ਵੇਖੋ ਵੀਰ ਜੀ, ਗੱਲ ਇਹ ਹੈ, ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪ ਦੀ ਆਪ ਕੋਈ ਅਹੁਦੇਕਾਰ ਨਹੀਂ ਬਣੇ ਸੀ, ਅਸੀਂ ਹੀ ਲੋਕਾਂ ਨੇ ਉਹਨਾਂ ਨੂੰ ਚੁਣਿਆ ਸੀਗਾ। ਇੱਕ ਸੱਚ ਦੀ ਲੜਾਈ ਲੜਨ ਵਾਲੇ ਇਨਸਾਨ, ਜਿਨ੍ਹਾਂ ਦੇ ਕਿ ਅੱਜ ਸਤਾਰਵਾਂ ਦਿਨ ਹੋ ਗਿਆ, ਇੱਕ ਕਣਕ ਦਾ ਦਾਣਾ ਵੀ ਉਹਨਾਂ ਦੇ ਮੂੰਹ ਦੇ ਵਿੱਚ ਨਹੀਂ ਗਿਆ, ਕਿਉਂਕਿ ਉਹ ਪੁਰਾਣੇ ਪੜ੍ਹੇ ਲਿਖੇ, ਵਕਾਲਤ ਕੀਤੀ, ਐਜੂਕੇਟ ਬੰਦੇ ਨੇ, ਜਿਨ੍ਹਾਂ ਨੇ ਕਿ ਸਾਡੇ ਭਾਅ ਦੇ ਉੱਤੇ ਵਿਖਵਾ ਕਰਕੇ ਵੀ ਮੇਰੀ ਕਿਸਾਨੀ ਖੂਹ ਦੀ ਮੰਨ ਤੇ ਖੜੀ ਹੈ,
ਜੀ।
ਉਹ ਨਾ ਦਰਦ ਸਹਾਰਦੇ ਹੋਏ ਤੇ ਆਪ ਦੀ ਜ਼ਿੰਦਗੀ ਲੇਖੇ ਲਾਉਣ ਜਾ ਰਹੇ।
ਅੱਛਾ, ਇੱਕ ਗੱਲ ਆਪਾਂ ਜਿੱਦਾਂ ਸਾਦੇ ਢੰਗ ਨਾਲ ਤੁਸੀਂ ਪਹਿਲਾਂ ਕਰਦੇ ਸੀ, ਆਸ ਉਹ ਉਵੇਂ ਕਰਨੀ ਹੈ, ਕਿਉਂਕਿ ਆਪਾਂ ਮੋਰਚੇ 'ਚ ਬੈਠੇ ਆ, ਸੱਥ 'ਚ ਬੈਠੇ ਆ, ਆਪਣਾ ਹੀ ਅਸੀਂ ਲੋਕਾਂ ਤੱਕ ਗੱਲ ਕਿਵੇਂ ਪਹੁੰਚਾਉਣੀ, ਔਰ ਜਿਹੜੀ ਸਾਦੇ ਢੰਗ ਨਾਲ ਪਹੁੰਚ ਜਾਣੀ ਆ ਉਹ ਆਪਾਂ ਜਿੱਦਾਂ ਸਾਨੂੰ ਮੀਡੀਆ ਪੁੱਛਦਾ ਜਾਂ ਉੱਦਾਂ ਦੀ ਗੱਲ ਨਾਲ ਨਹੀਂ ਪਹੁੰਚੇ।
ਉਹ ਕਰੂੰਗਾ ਉਵੇਂ। ਹਾਂ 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 ਹਾਂ
ਤੁਸੀਂ ਰਜਿੰਦਰਾ ਕਾਲਜ ਦੇ ਪੜ੍ਹੇ ਹੋਏ, ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸਾਡੀ ਖੇਤੀ ਨੂੰ ਇਹਨਾਂ ਹਾਲਾਤਾਂ 'ਚ ਆਉਣ ਦੇ ਕਾਰਨ ਕੀ ਆ, ਸਾਨੂੰ ਆ ਸੜਕਾਂ ਤੇ ਕਿਉਂ ਬੈਠਣਾ ਪੈ ਗਿਆ, ਜਟਕਾ ਢੰਗ 'ਚ ਦੱਸਣੀ ਹੈ ਗੱਲ ਸਾਰੀ।
ਜੀ ਹਾਂਜੀ, ਉਹ ਮੈਂ ਸਾਰੇ ਵੇਖੋ ਵੀਰ ਜੀ, ਗੱਲ ਇਹ ਹੈ, ਪਰ ਮਾਰ ਕਿੱਥੇ ਆ ਕੇ ਖਾਧੀ ਕਿ ਉਦੋਂ ਸਾਡੀ ਜੇ ਕਣਕ ਦਾ ਰੇਟ ਤਿੰਨ ਸੌ ਰੁਪਏ ਕੁਆਟਲ ਸੀ ਤਾਂ ਦੋ ਕੁਆਟਲ ਕਣਕ ਵੇਚ ਕੇ ਤੇ ਤੋਲਾ ਸੋਨਾ ਆ ਜਾਂਦਾ ਸੀ।
ਜਦੋਂ ਜੀ।
ਅੱਜ ਦੇ ਭਾਅ ਨੂੰ ਤੇ ਉਦੋਂ ਦੇ ਭਾਅ ਨੂੰ ਲਾ ਲਓ ਜੀ, ਕਿੱਡੀ ਵੀਕਨੈਸ, ਕਮਜ਼ੋਰੀ ਸਾਡੇ ਕਿਸਾਨਾਂ ਦੇ ਵਿੱਚ ਰੇਟ ਦੇ ਹਿਸਾਬ ਨਾਲ ਆ ਗਈ। ਸਾਡੇ ਇੱਕ ਪੈਸੇ ਦੀ ਕੀਮਤ ਹੁੰਦੀ, ਦੋ ਪੈਸੇ ਦੀ ਹੁੰਦੀ ਸੀ, ਤਿੰਨ ਪੈਸਾ, ਪੰਜ ਪੈਸੇ, ਦਸ ਪੈਸੇ, ਪੱਚੀ ਪੈਸੇ ਤੇ ਪੰਜਾਹ ਪੈਸੇ। ਪੰਜਾਹ ਪੈਸਿਆਂ ਤੇ ਅੱਜ ਹੀ ਸਾਡਾ ਜਿਹੜਾ ਉਹ ਪੈਸਾ ਸੀ ਸਾਰਾ ਖਤਮ ਹੋ ਗਿਆ, ਜਿਹਦੀ ਕਿ ਕੋਈ ਵੈਲਿਊ ਨਹੀਂ ਰਹੀ। ਜਦੋਂ ਅਸੀਂ ਰਜਿੰਦਰਾ ਕਾਲਜ ਦੇ ਵਿੱਚ ਪੜ੍ਹਦੇ ਸੀ ਤਾਂ ਇੱਕ ਰੁਪਈਆ ਅਸੀਂ ਘਰੋਂ ਲੈ ਕੇ ਆਉਂਦੇ ਸੀ। ਸੰਨ ਸਤੱਤਰ ਦੀ ਗੱਲ ਹੈ। ਪੱਚੀ ਪੈਸੇ ਦੀ ਟੋਪੀ ਤੇ ਪੱਚੀ ਪੈਸੇ ਦਾ ਚਾਹ ਦਾ ਕੱਪ ਤੇ ਪੰਜਾਹ ਪੈਸੇ ਬਚਾ ਕੇ ਅਸੀਂ ਘਰੇ ਵਾਪਸ ਲੈ ਜਾਂਦੇ ਸੀ।
ਜੀ।
ਸਾਡਾ ਜੀਵਨ ਸੌਖਾ ਸੀ, ਮਾਂ ਬਾਪ ਦਾ ਬਹੁਤ ਵਧੀਆ ਸੌਖਾ ਸੀ। ਇਹਨਾਂ ਸਰਕਾਰਾਂ ਨੇ ਪਾਲਿਸੀ ਦੇ ਨਾਲ ਵੀ ਅਸੀਂ ਹਰੀ ਕ੍ਰਾਂਤੀ ਲਿਆਉਂਦੇ ਆ, ਮੱਲੋ ਮੱਲੀ ਸਾਨੂੰ ਡੀਏਪੀ ਯੂਰੀਆ ਦਿੱਤੀਆਂ, ਜੇ ਤੁਸੀਂ ਨਾ ਪਾਈਆਂ ਤਾਂ ਅਸੀਂ ਤੁਹਾਡੇ ਪਾਣੀ ਕੱਟ ਦਿਆਂਗੇ।
ਹੂੰ
ਪਾਣੀ ਸਾਨੂੰ ਬੜਾ ਉਦੋਂ ਅਹਿਮ ਸੀ, ਕਿਉਂਕਿ ਬੋਰ ਬਾਰ ਨਹੀਂ ਹੁੰਦੇ ਸੀ, ਕਿਉਂਕਿ ਕੁਛ ਤਾਂ ਖੇਤੀ ਸਾਡੀ ਉਦੋਂ ਤੋਂ ਕੁਦਰਤੀ ਹੁੰਦੀ ਸੀ।
ਹੂੰ ਅੱਛਾ, ਇੱਕ ਸਵਾਲ ਹੈ ਜੀ, ਹਰੀ ਕ੍ਰਾਂਤੀ ਜਿਹੜੀ ਆਪਾਂ ਬੜਾ ਢੰਡੋਰਾ ਪਿੱਟਦਾ ਹੈ, ਪਿੱਟਦੇ ਸਰਕਾਰ ਨੇ ਵੀ ਜੀ ਅਸੀਂ ਤੁਹਾਨੂੰ ਸਹੂਲਤਾਂ ਦੇ ਦਿੱਤੀਆਂ, ਨਵੀਂ ਟੈਕਨੀਕ ਦੇ ਦਿੱਤੀ, ਨਵੇਂ ਸਾਧਨ ਦੇ ਦਿੱਤੇ।
ਜੀ। ਹੂੰ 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 ਹੂੰ
ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਕਿਹਾ ਸੀ ਵੀ ਅਸੀਂ ਕਿਸੇ ਦੇ ਘਰ ਕਿਸੇ ਦੀ ਗਾਂ ਨੇ, ਮੱਝ ਨੇ ਵੱਛਾ ਕੱਟਾ ਦੇ ਦੇਣਾ ਤੇ ਲੋਕ ਘਰ ਪਾਰਟੀ ਕਰਨ ਜਾਂਦੇ ਸੀ। ਇਹ ਬੜੀ ਬੜੀ ਸੋਚਣ ਵਾਲੀ ਗੱਲ ਆ। ਅੱਜ ਅਸੀਂ ਟਰੈਕਟਰ ਚਾਰ ਚਾਰ ਖੜੇ ਕੀਤੇ ਆ, ਉਹਨਾਂ ਚਾਅ ਨਹੀਂ ਹੁੰਦਾ, ਬੰਦਿਆਂ ਕੋਲ ਟਾਈਮ ਨਹੀਂ, ਤੇ ਉਦੋਂ ਸੀਮਤ ਸਾਧਨਾਂ, ਖੂਹਾਂ ਦਾ ਪਾਣੀ, ਨਹਿਰਾਂ ਦਾ ਪਾਣੀ ਜਾਂ ਬਰਾਨੀਆਂ ਖੇਤੀਆਂ ਹੋਣੀਆਂ, ਤੇ ਤਾਂ ਵੀ ਲੋਕ ਸੌਖੇ ਸੀ।
ਹੂੰ ਤੁਹਾਡੀ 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 ਬਹੁਤ ਵਧੀਆ ਗੱਲ ਹੈ ਜੀ।
ਕੀ ਕਾਰਨ ਸੀ ਉਹ?
ਸਾਡੇ ਕੋਲੇ ਅਸਾੜ ਦੀ ਗਊ ਮਸ਼ਹੂਰ ਹੁੰਦੀ ਸੀ,
ਜੀ
ਹਰ ਜ਼ਿਮੀਂਦਾਰ ਦੇ ਘਰੇ ਹੁੰਦੀ ਸੀ, ਤੇ ਜਦੋਂ ਉਹ ਕੋਈ ਵੱਛਾ ਦੇ ਦਿੰਦੀ ਸੀ ਨਾ, ਤੇ ਕਹਿੰਦੇ ਭਾਗਾਂ ਵਾਲਾ ਹੋ ਗਿਆ ਜੀ, ਇਹਦੇ ਹਲ ਚੱਲ ਪਿਆ। ਆਮ ਹਰ ਬੰਦੇ ਕੋਲੇ ਪਹੁੰਚ ਨਹੀਂ ਹੁੰਦੀ ਸੀ ਦੋ ਬਲਦ ਰੱਖਣ ਦੀ। ਚਾਚੇ ਤੋਂ, ਤਾਏ ਤੋਂ, ਗੁਆਂਢੀ ਤੋਂ ਫੜਨਾ, ਅੱਜ ਮੇਰਾ ਲੈ ਜਾ, ਅੱਜ ਤੇਰਾ ਲੈ ਜਾ, ਐਨੀ ਕੁ ਪਹੁੰਚ ਦੇ ਨਾਲ ਕਰਕੇ, ਪਰ ਫਿਰ ਵੀ ਸੌਖੇ ਸੀ। ਉਹਨਾਂ ਦਾ ਦੁੱਧ ਬੜਾ ਲਾ ਲਾਭਇਕ ਸੀ। ਮਿੱਟ ਗੁੰਮਰੀ ਸਾਹੀਵਾਲ, ਉਹਨਾਂ ਦਾ ਬੜਾ ਦੁੱਧ ਲਾਭਦਾਇਕ ਸੀ ਤੇ ਨੀਲੀ ਦਾ ਵੀ ਸੀ।
ਜੀ ਜੀ, ਮਸ਼ਹੂਰ ਨਸਲਾਂ
ਫਿਰ ਇਹਨਾਂ ਨੇ ਸਾਡੇ ਪ੍ਰੈਸ ਕਰਕੇ ਅਮਰੀਕਨ ਗਊ ਲਿਆ ਕੇ ਛੱਡੀ, ਕਿਉਂਕਿ ਜੱਟੀ ਖੱਟੀ ਦਾ ਜਿਵੇਂ ਆਪਾਂ ਕਹਿੰਦੇ ਕਿ ਵੀ ਜੀਨਿੰਗ ਚਲਾ ਜਾਂਦਾ, ਉਹਦੇ 'ਚ ਸੂਰ ਦਾ ਜੀਨਿੰਗ ਹੈ।
ਜੀ। ਅੱਛਾ ਜੀ,
ਜੇ ਸੂਰ ਦਾ ਜੀਨਿੰਗ ਹੈ ਤਾਂ ਉਸ ਤਰ੍ਹਾਂ ਦੇ ਉਹਦੇ ਲੱਛਣ ਹੋਣਗੇ, ਉਸ ਤਰ੍ਹਾਂ ਦਾ ਰੰਗ ਹੋਊਗਾ ਤੇ ਉਸ ਤਰ੍ਹਾਂ ਦੇ ਉਹ ਕੰਮਕਾਰ ਕਰੂ।
ਕਹਿਣ ਤੋਂ ਭਾਵ ਜੈਨੇਟਿਕਲੀ, ਨਸਲੀ ਤੌਰ ਦੇ ਉੱਤੇ ਉਹਦੇ ਲੱਛਣ ਸੂਰ ਨਾਲ ਮਿਲਦੇ ਆ।
ਹਾਂਜੀ, ਮਿਲਦੇ ਸੀ। ਸਾਡਾ ਦੇਸ਼ੀ ਬੱਚਾ ਸੜਕ ਤੇ ਖੜਾ ਹੋਵੇ, ਤੁਸੀਂ ਹਾਰਨ ਮਾਰੋ, ਪਾਸੇ ਹੋ ਜਾਊਗਾ, ਬਿਲਕੁਲ ਨਹੀਂ ਹੋਊਗਾ। ਸੱਠ ਚਾਲੀ ਦਾ ਕਿੱਲਾ ਹੋਵੇ, ਜੇ ਮੱਕੀ ਦੇ ਕਿੱਲੇ ਨੂੰ ਲੱਗ ਗਿਆ ਸਿਰੇ ਤੇ, ਖਾ ਕੇ ਮੁੜੂਗਾ, ਵਾਪਸ ਨਹੀਂ ਮੁੜਦਾ, ਕਿਉਂਕਿ ਉਹਦੇ 'ਚ ਬੁੱਧੀ ਓਨੀ ਕੀ
ਅੱਛਾ, ਤੁਹਾਨੂੰ ਕੀ ਲੱਗਦਾ, ਨਾਲ ਅਗਲੀ ਗੱਲ ਤੁਸੀਂ ਸ਼ੁਰੂ ਕਰ ਲਿਓ, ਵੀ ਜਿਹੜਾ ਉਹਦਾ ਦੁੱਧ ਪੀਣ ਵਾਲੇ, ਕਿਤੇ ਸਾਡੀ ਮੱਤ ਵੀ ਉਦਾਂ ਦੀ ਤਾਂ ਨਹੀਂ ਹੋ ਗਈ, ਅਸੀਂ ਇੱਕ ਦੂਜੇ ਦੀ ਗੱਲ ਹੀ ਸੁਣਨੋਂ ਹਟ ਗਏ, ਅਸੀਂ ਆਪਸੀ ਭਾਈਚਾਰਕ ਸਾਂਝ ਗਵਾ ਲਈ, ਅਸੀਂ ਛੋਟੀਆਂ ਗੱਲਾਂ ਤੇ ਜਿੱਦ ਕਰਨ ਲੱਗ ਗਏ।
ਜੀ। ਬਿਲਕੁਲ ਘਟੂ ਜੀ। ਹੂੰ
ਇਹ ਇਹੀ ਕਾਰਨ ਤਾਂ ਨਹੀਂ ਕਿਤੇ ਦੁੱਧ ਤੇ ਬੁੱਧ ਵਾਲੀ ਗੱਲ ਜਿਹੜੀ ਉਹ ਅੱਗੇ ਚੱਲ ਚੱਲ ਪਈ?
ਤੁਹਾਡੀ ਬਹੁਤ ਸੋਹਣੀ ਗੱਲ ਹੈ ਜੀ, ਕਿਉਂਕਿ ਜਦੋਂ ਉਦੋਂ ਆਪਣੇ ਕੋਲ ਕੁਦਰਤੀ ਖੁਰਾਕਾਂ ਹੁੰਦੀਆਂ ਸੀ, ਵੜੇਵੇਂ ਘਰਾਂ ਦੇ ਛੋਲੇ ਹੁੰਦੇ ਸੀ ਜੀ, ਜੌਂ ਹੁੰਦੇ ਸੀ, ਜਿਹੋ ਜਿਹਾ ਪਾਵਾਂਗੇ ਉਹੋ ਜਿਹੇ ਕੱਢਾਂਗੇ ਨਾ ਜੀ।
ਜੀ
ਉਹ ਚੀਜ਼ਾਂ ਆਪਣੇ ਕੋਲੋਂ ਸਰਕਾਰ ਨੇ ਹੌਲੀ ਹੌਲੀ ਪਾਲਿਸੀ ਦੇ ਨਾਲ ਖੋਹ ਲਈਆਂ ਤੇ ਆਪਾਂ ਨੂੰ ਤਾਂ ਲਿਆਂਦਾ ਚੂਰੀ ਤੇ, ਆਹ ਗੱਟਾ ਫਲਾਨੀ ਚੂਰੀ ਆ, ਪਰ ਦੂਜੀ ਚੂਰੀ ਹੈ, ਔਰ ਚੂਰੀ ਉੱਤੇ ਸਪੈਸ਼ਲ ਲਿਖਤਾ ਵੀ ਕਿਲੋ ਯੂਰੀਆ ਹੈ ਗੱਟੇ ਦੇ ਵਿੱਚ।
ਜੀ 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 ਹਾਂਜੀ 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 ਹਾਂਜੀ
ਜੇ ਤਾਂ ਮੇਰਾ ਕਿਸਾਨ ਵੀਰ ਯੂਰੀਆ ਨੀਰੇ ਤੇ ਪਾਉਂਦਾ ਉਹ ਤਾਂ ਮਾੜਾ ਹੈ, ਤੇ ਜੇ ਸਾਡੇ ਪਸ਼ੂਆਂ ਨੂੰ ਡਾਇਰੈਕਟਲੀ ਖਵਾਤੀ ਤਾਂ ਉਹ ਚੰਗੀ ਹੈ।
ਹਾਂਜੀ, ਆਓ ਚੰਗੀ, ਵੈਰੀ।
ਦੇਖੋ ਅਸੀਂ ਕਿੱਧਰ ਨੂੰ ਗਏ ਜੀ, ਸਾਡੀ ਸੋਚ ਨੂੰ ਉਹਨਾਂ ਨੇ ਕਿੰਨਾ ਪਰਖ ਕੇ ਤੇ ਕਿੱਧਰ ਨੂੰ ਗਿਆ।